ये कमरा हो पाता <laughs> भगवान भी हाँ। की जय ਦੇ ਜਿਹੜਾ ਦੇ ਮਾਤੀ ਹੈ। ਅ ਪ੍ਰਧਾਨ ਜੀ ਜੋ ਮੰਦਰ ਦੇ ਵਿੱਚ ਸ਼ਿਵਰਾਤਰੀ ਲੈ ਕੇ ਕਾਰਡ ਰੀਲਿਸ ਕੀਤਾ ਹੈ ਇਹ ਵੀ ਗੜਬਨ ਹੈ। ਬੋਲ ਸ਼ੰਕਰ ਭਗਵਾਨ ਕੀ ਜੈ। ਅੱਜ ਮਹਾ ਸ਼ਿਵਰਾਤਰੀ 26 ਫਰਵਰੀ 2025 ਦੇ ਕਾਰਡ ਨੇ ਜਿਹੜੇ ਉਹ ਦਾ ਪੁੜੇਨਾਥ ਜੀ ਦੇ ਚਾਰਨਾ ਦੇ ਵਿੱਚ ਲਗਾਇਆ ਗਿਆ ਤੇ ਸ਼੍ਰੀ ਮਕਦੇਸ਼ਪੁਰ ਮਹਾਦੇਵ ਸ਼ੈ ਮੰਦਰ ਕਮੇਟੀ ਤੇ ਭਗਤਾਂ ਵੱਲੋਂ ਲੁਧਿਆਣੇ ਤੋਂ ਆਏ ਨੀਲ ਕਮਲ ਜੀ ਤੇ ਉਹਨਾਂ ਦੇ ਸਾਥੀਆਂ ਵੱਲੋਂ ਆ ਮਹਾ ਸ਼ਿਵਰਾਤਰੀ ਦੇ ਦਿਨ ਉਪਰ ਪਰਵ ਉਪਰ ਲੱਖ ਲੱਖ ਮੁਬਾਰਕਾਂ ਸਾਰੀ ਸੰਗਤ ਨੂੰ ਸ਼ਿਵਰਾਤਰੀ ਦੇ 25 ਫਰਵਰੀ ਨੂੰ ਇੱਕ ਦਿਨ ਪਹਿਲਾਂ ਆ ਮਹਾਤਮਾ ਜੀ ਦੇ ਭੰਡਾਰਾ ਹੁੰਦਾ ਤੇ ਉਸ ਤੋਂ ਬਾਅਦ ਸ਼ੋਭਾ ਯਾਤਰਾ ਹੁੰਦੀ ਹੈ ਜੀ ਅ ਸਵੇਰੇ 26 ਫਰਵਰੀ ਨੂੰ ਅ 4 ਵਜੇ ਤੋਂ 3 ਵਜੇ ਤੋਂ ਰudra ਅਭਿਸ਼ੇਕ ਹੁੰਦਾ ਤੇ ਨਾਲ ਜਲ ਤਾਰਾ ਲਗਾਤਾਰ ਕੰਟੀਨਿਊ ਚੱਲਦੀ ਰਹਿੰਦੀ ਆ ਤੇ ਦਿਨ ਦੇ ਵਿੱਚ ਸਟੇਜ ਪ੍ਰੋਗਰਾਮ ਹੁੰਦਾ ਰਾਤ ਨੂੰ ਜਾਗਰਨ ਹੋਏਗਾ ਜੀ ਤੇ ਸ਼ੁਭਰਾਤਰੀ ਲੱਗਦਾ ਲੱਗਦਾ ਕਿੰਨੇ ਕਿ ਲਗਵਾ ਰਹੇ ਨੇ ਇਥੇ ਲੰਗਰ ਤਕਰੀਬਨ ਸੌਕ ਦੀ ਗਿਣਤੀ ਦੇ ਵਿੱਚ ਭੰਡਾਰੇ ਹੋ ਜਾਂਦੇ ਨੇ ਜਿਨ੍ਹਾਂ ਨੂੰ ਹੁਣ ਬਿਵਸਾਅ ਕਰਾਂਗੇ ਟੈਂਟ ਵਗੈਰਾ ਲਗਾਵਾਂਗੇ ਲਾਈਟ ਦਾ ਪ੍ਰਬੰਧ ਹੁੰਦਾ ਜੀ ਪਾਣੀ ਦਾ ਪ੍ਰਬੰਧ ਹੁੰਦਾ ਕਿੰਨੇ ਕਿਸਮ ਦੇ ਸਪੌਂਸਰ ਦੀ ਆ ਸਕਦੇ ਸਰ ਤਕਰੀਬਨ ਹਰ ਇੱਕ ਸਾਲ ਸੰਗਤ ਵਾਧਦੀ ਹੈ ਇਹ ਲੱਖਾਂ ਦੇ ਵਿੱਚ ਸੰਗਤ ਦੀ ਗਿਣਤੀ ਹੋ ਜਾਂਦੀ ਹੈ ਜਿਹੜੀ ਬੋਲੇਨਾਥ ਦੇ ਚਰਨਾਛਾ ਜੀ ਲਗਾਂਦੀ ਮੰਦਰ ਕਮੇਟੀ ਬੋਲੋ ਕਿਸ ਤਰ੍ਹਾਂ ਦੇ ਪ੍ਰਬੰਧ ਕੀ ਹੁੰਦੇ ਸ਼ਿਵਰਾਤਰੀ ਦੇ ਉੱਪਰ ਭੰਡਾਰੇ ਦਾ ਹੋ ਜਾਂਦਾ ਜੀ ਤੇ ਪ੍ਰਸ਼ਾਸਨ ਵੱਲੋਂ ਪੁਲਿਸ ਅਰੇਂਜਮੈਂਟ ਦਾ ਬਹੁਤ ਵਧੀਆ ਹੋ ਜਾਂਦਾ ਮੈਡੀਕਲ ਜਿਹੜੀ ਸਹੂਲਤ ਆ ਉਹ ਮਿਲਦੀ ਆ ਬਲੱਡ ਕੈਂਪ ਲੱਗਦਾ ਅੱਖਾਂ ਦਾ ਕੈਂਪ ਲੱਗਦਾ ਤੇ ਫਾਇਰ ਬ੍ਰੀਗੇਡ ਦਾ ਪ੍ਰੋਗਰਾਮ ਹੁੰਦਾ ਜਿਹੜੇ ਸ਼ਿਪਕ ਦੀ ਜ਼ਰੂਰਤ ਜਿਹਨਾਂ ਕੀ ਮੱਝ ਦੇ ਰਹੋ ਜਾਨੇ ਉਹਨਾਂ ਨੂੰ ਇਹ ਆ ਵੀ ਇਸ ਖੁਸ਼ੀ ਭਰੇ ਤਿਉਹਾਰ ਦੇ ਉੱਤੇ ਮਹਾ ਸ਼ਬਰਾਤਰੀ ਪ੍ਰਭੂ ਪਰ ਬਾਤ ਤੋਂ ਬਾਦ ਹਿਸਾਲਾ ਪਾਓ ਸੇਵਾ ਕਰੋ ਉਹਦਾ ਫਲ ਪਾਓ ਕੀ ਨਾਮ ਹੈ ਮੀਲ ਕਮਲ ਸ਼ਰਮਾ ਜੀ ਸ਼ਰਮਾ ਜੀ ਸ਼ੁਰੂ ਰਾਤਰੀ ਨੂੰ ਲੈ ਕੇ ਚੈਲਾ ਮੰਦਰ ਦੇ ਵਿੱਚ ਕੀ ਕੀ ਤਿਆਰੀ ਕੀਤੀ ਆ ਦੀਆਂ ਤੇ ਅੱਜ ਕਾਰਡ ਦੀ ਵੀ ਸ਼ੁਰੂਆਤ ਕੀਤੀ ਗਈ ਕੀ ਹਣ ਜਲ ਬੋਲੋ ਸ਼ੰਕਰ ਭਗਵਾਨ ਕੀ ਜੈ ਹਰ ਹਰ ਮਹਾਦੇਵ ਸ਼ੰਭੂ ਸ਼ਿਵ ਮੁਕਤੇਸ਼ਵਰ ਮਹਾਦੇਵ ਸ਼ਿ ਮੰਦਰ ਮੁਕਤੀ تام ਚੈਲਾ ਸਮਰਾਲਾ ਲੁਧਿਆਣਾ ਵੱਲੋਂ 22 ਸਾਲ ਹੋ ਗਏ ਇੱਥੇ ਸੇਵਾ ਕਰਦੇ ਆ ਜਿਵੇਂ ਕਿ ਪ੍ਰਧਾਨ ਜੀ ਸਾਨੂੰ ਸੇਵਾ ਲਾਂਦੇ ਆ ਕਾਰਡ ਦੀ ਲੈ ਕੇ ਬੋਲ ਸ਼ੰਕਰ ਦੇ ਚਰਨਾਂ 'ਚ ਅੱਜ ਅਸੀਂ ਪਹਿਲਾ ਕਾਠ ਅਰਪਣ ਕੀਤਾ ਉਹਨਾਂ ਦੇ ਅੱਗੇ ਅੱਗੋਂ ਸ਼ੁਰੂਆਤ ਕੀਤੀ ਹੈ ਜਿੱਥੇ-ਜਿੱਥੇ ਸਾਨੂੰ ਕੋਲੇ ਸ਼ੰਕਰਪੰਜਾਂ ਦਾ ਹੀ ਉੱਥੇ-ਉੱਥੇ ਕਾੜ ਦੇ ਕੇ ਆਨੇ ਆ ਲੁਧਿਆਣਾ ਪ੍ਰਸ਼ਾਸਨ ਹੋ ਗਿਆ ਖੰਨਾ ਹੋ ਗਿਆ ਸਮਰਾਲਾ ਹੋ ਗਿਆ ਮੱਛਗੜਾ ਹੋ ਗਿਆ ਚੰਡੀਗੜ੍ਹ ਹੋ ਗਿਆ ਤੇ ਇਸ ਵਾਰ ਕਿੰਨੀ ਸੱਜਦ ਦੇ ਆਉਣ ਦੀ ਆਸ ਹੈ ਹਰ ਸਾਲ 5000 ਤੋਂ ਸ਼ੁਰੂ ਹੋ ਕੇ ਲੱਖਾਂ ਤੱਕ ਸੰਗਤ ਚੱਲੇ ਜਾਂਦੀ ਜੀ ਤੇ ਇਹਦੇ ਜਿ ਇੱਕ ਜ਼ਰੂਰੀ ਬੇਨਤੀ ਕਰਾਂਗਾ ਮੈਂ ਸੰਗਤਾਂ ਨੂੰ ਵੀ ਇੱਥੇ ਆ ਕੇ ਕਾਲੀ ਨਾ ਪਾਇਆ ਕਰੋ ਇੱਥੇ ਆ ਕੇ ਬੜੀ ਸ਼ਾਂਤੀ ਮਿਲਦੀ ਹੈ ਜਲ ਜਿਹੜੀ ਜਲ ਚੜਨ ਦੀ ਰਸਮ ਹੁੰਦੀ ਹੈ ਸ਼ਿਵਰਾਤਰੀ ਵਾਲੇ ਦਿਨ ਉਹ ਸਵੇਰੇ 6 ਵਜੇ ਸ਼ੁਰੂ ਹੁੰਦੀ ਹੈ ਕਿਉਂਕਿ ਕਈ ਸਾਲਾਂ ਤੋਂ ਜਦੋਂ ਦਾ ਇਹ ਮੰਦਿਰ ਮਾਨਤਾਇ ਚਾਇਆ ਉਦੋਂ ਦੀ ਇੱਥੇ ਪੂਜਾ ਹੁੰਦੀ ਹੈ ਉਹ ਪੂਜਾ ਤੋਂ ਬਾਅਦ ਹੀ ਸ਼ੁਰੂ ਹੁੰਦਾ ਲੋਕੀ ਆ ਜਾਂਦੇ ਲੱਕੀ 12 ਵਜੇ 1 ਵਜੇ ਉਹ ਆ ਕੇ ਕਾਲੀ ਪਾਉਂਦੇ ਉਹਨਾਂ ਨੂੰ ਬੇਨਤੀ ਹੈ ਵੇ ਜਿਹੜੀ ਜਾਲੇ ਚੜਨ ਦੀ ਰਸਮ ਹੈ ਉਹ ਸਵੇਰੇ 6 ਵਜੇ ਸ਼ੁਰੂ ਕੀਤੀ ਜਾਉਗੀ ਜੀ ਜੋ ਹੋਸ ਹੋਣਾ ਚਾਹੀਦਾ ਜੋ ਇੱਥੇ ਸ਼ਿਵਲੀ ਨੂੰ ਦਰਜਬਾਨਾ ਉਹਦੇ ਵਿੱਚ अनोखे ਦਰਸ਼ਨ ਹੁੰਦੇ ਨੇ ਕੀ ਦਰਸ਼ਨ ਜੈ ਭੂਲੇ ਸ਼ੰਕਰ ਦਿੱਲੀ ਵਾਲੇ ਬਾਬਾ ਜੀ ਕੇ ਕੇ ਜਿੰਦਲ ਜੀ ਜਿਨ੍ਹਾਂ ਨੂੰ ਇਸ ਮੰਦਿਰ ਦਾ ਸੁਪਨਾ ਆਇਆ ਸੀ ਜਿਵੇਂ ਜਿਵੇਂ ਉਹ ਸਾਨੂੰ ਦੱਸ ਗਏ ਉਸ ਤੋਂ ਉਸ ਤੋਂ ਵੱਧ ਚਮਤਕਾਰ ਹੁੰਦੇ ਆ ਕਈ ਵਾਰੀ ਦੋ ਅੱਖਾਂ ਦੇ ਦਰਸ਼ਨ ਹੁੰਦੇ ਆ ਕਈ ਵਾਰੀ ਤਿੰਨ ਅੱਖਾਂ ਦੇ ਦਰਸ਼ਨ ਹੁੰਦੇ ਆ ਤੇ ਕਈ ਵਾਰੀ ਸ਼ਿਵਲਿੰਗ ਦੇ ਵਿੱਚੋਂ ਇਹੋ ਜਿਹੇ ਦਰਸ਼ਨ ਹੁੰਦੇ ਆ ਤੇ ਬੰਦਾ ਆਪ ਹੀ ਹਰਾਨ ਹੋ ਜਾਂਦਾ ਕਈ ਰੰਗਾਂ ਦੀ ਮਤਲਬ ਕਿ ਮੂਰਤੀ ਹੈ ਜਿਹੜੀ ਸ਼ਿਵਲਿੰਗ ਇਹ タルਪੀ ਚ ਦੱਬੀ ਹੋਈ ਸੀ ਜਿਵੇਂ ਆਮ ਮੰਦਿਰਾਂ ਚ ਆਪਾਂ ਮੂਰਤੀ ਸਥਾਪਨਾ ਕਰਦੇ ਆ ਇਹ ਉਹ ਮੰਦਿਰ ਨਹੀਂ ਹੈਗਾ ਇੱਥੇ ਹੀ ਦੱਬੀ ਹੋਈ ਸੀ ਕੋਲੇ ਸ਼ੰਕਰ ਜੀ ਦੇ ਤੇ ਮਾਤਾ ਪਾਰਵੀ ਦੇ ਦਾ ਜਦੋਂ ਕਹਿੰਦੇ ਵਿਆਹ ਹੋਇਆ ਸੀ ਉਹਨਾਂ ਨੇ ਕਰਮਾਂ ਕੀਤੇ ਜੀ ਕੁਝ ਸਾਲਸ ਇੱਥੇ ਰਹੇ ਸੀ ਐ ਮੰਦਿਰ ਦੇ ਵਿੱਚ ਚੈਲਾਂ ਦੇ ਵਿੱਚ ਤੇ ਆਈ ਹੋਈ ਸੰਗਤ ਨੂੰ ਕੀ ਕਹਿਣਾ ਚਾਹੋ ਜਿਹੜੇ ਦਰਸ਼ਨ ਅਨੁਣ ਕਰਦੇ ਹੋ ਉਹੀ ਦੁਆਰਾ ਬੇਨਤੀ ਕਰ ਰਿਹਾ ਵੀ ਸ਼ਾਂਤੀ ਨਾਲ ਆਓ ਜਲ ਚੜਨ ਦੀ ਜਿਹੜੀ ਰਸਮ ਹੈ 6 ਵਜੇ ਹੁੰਦੀ ਹੈ ਉਸ ਤੋਂ ਬਾਅਦ ਲੱਖਾਂ ਦੀ ਤਰ੍ਹਾਂ ਨਾ ਦੁਨੀਆ ਆਉਂਦੀ ਹੈ ਇੱਥੇ ਕੋਈ ਵੀ ਆਈਪੀ ਨਹੀਂ ਹੁੰਦਾ ਕੋਈ ਵੱਡਾ ਨਹੀਂ ਕੀਤਾ ਜਾਂਦਾ ਸਾਰੀ ਸੰਗਤ ਇੱਕ ਨਜ਼ਰ ਨਾਲ ਹੀ ਦੇਖੀ ਜਾਂਦੀ ਹੈ ਤੇ ਮੰਦਿਰ ਚ ਦੇਖਿਆ ਜਾ ਰਿਹਾ ਕਿ ਉਹ ਸਾਰੇ ਕੰਮ ਚੱਲਦੇ ਪਏ ਨੇ ਕਿਹੜੇ ਕਿਹੜੇ ਕੰਮ ਨੇੜੇ ਹੋਣ ਚੱਲ ਰਹੇ ਨੇ ਤੇ ਕਿਹੜੀ ਸੰਗਤ ਕਿਸ ਤਰ੍ਹਾਂ ਦਾ ਹੈ ਸਰ ਜੈਪਾਲੇ ਸ਼ੰਕਰ ਜਿਵੇਂ ਕਿ ਲੰਗਰ ਹਾਲ ਹੈ ਜੀ ਉਹ ਹੈ ਜੀ ਉਸ ਤੋਂ ਬਾਅਦ ਜਿਹੜਾ ਸਟੇਜ ਦਾ ਜਿਹੜਾ ਪ੍ਰੋਗਰਾਮ ਹੈ ਸਟੇਜ ਵਾਸਤੇ ਜਗ੍ਹਾ ਬਣਾਈ ਹੈ ਕਿਉਂਕਿ ਸਾਲ ਦੇ ਵਿੱਚ ਸ਼ਿਵਰਾਤਰੀ ਤੋਂ ਲੈ ਕੇ ਕਈ ਫੰਕਸ਼ਨ ਐ ਹੋਜੇ ਜਿਹੜੇ ਮੰਦਿਰ ਕਮੇਟੀ ਵੱਲੋਂ ਕੀਤਾ ਜਾਂਦੇ ਆ ਉਹਨਾਂ ਵਿੱਚ ਟੈਂਟ ਲਾਣਾ ਪੈਂਦਾ ਸੀ ਤੇ ਅਸੀਂ ਪ੍ਰਧਾਨ ਜੀ ਨੂੰ ਬੇਨਤੀ ਕੀਤੀ ਸੀ ਵੀ ਇੱਥੇ ਕੋਈ ਇਹੋ ਜਿਹਾ ਅਰੇਂਜਮੈਂਟ ਕੀਤਾ ਜਾਵੇ ਮੀਂਹ ਨੇ ਰੀ ਤੂਫਾਨ ਤੋਂ ਬਚਿਆ ਜਾਵੇ ਫਿਰ ਉੱਥੇ ਛੱਡ ਪਾਏ ਗਏ ਜੀ ਤੇ ਦੁਰਗਾ ਮਾਤਾ ਮੰਦਿਰ ਦਾ ਵੀ ਲੈਂਟਰ ਦਾ ਕੰਮ ਪਾਇਆ ਜੀ ਦੂਜੀ ਮੰਜ਼ਲ ਦੇ ਜਿਵੇਂ ਕਿ ਇੱਥੇ ਆ ਕੇ ਸੰਗਤ ਰਹਿੰਦੀ ਹੈ ਰਾਤ ਨੂੰ ਲੰਗਰ ਭੰਡਾਰੇ ਕਰਦੇ ਆ ਉਹਨਾਂ ਵਾਸਤੇ ਰਹਿਣ ਦਾ ਥੋੜਾ ਮੋਟਾ ਪ੍ਰੋਗਰਾਮ ਕੀਤਾ ਤੇ ਇੱਕ ਜ਼ਰੂਰੀ ਬੇਨਤੀ ਇਹ ਹੈ ਵੀ ਸੰਗਤ ਨੂੰ ਇਸ ਮੰਦਿਰ ਦੇ ਵਿੱਚ ਆ ਕੇ ਥੋੜਾ ਮੋਟਾ ਯੋਗਦਾਨ ਦਿਆ ਕਰੋ ਜਿਹੜੇ ਥੋੜੇ-ਮੋਟੇ ਕੰਮ ਚੱਲਦੇ ਆ ਉਹ ਥੋੜੇ ਜਿਹਾ ਹੋਰ ਤੇਜ਼ੀ ਨਾਲ ਹੋ ਜਾਣ ਜੈਪੁੜੇ ਨਾ ਜੀ ਕੰਡਿਤ ਕੀ ਨਾ ਸੋਦਾ ਮੇਰਾ ਨਾਮ ਸੁਰੇਸ਼ ਗੁਰਜੀ ਹੈ ਪਰਨੀ ਸ਼ੋਰਾਤਰੀ ਨੂੰ ਲੈ ਕੇ ਚਲਾ ਮੰਦਰ ਦੇ ਵਿੱਚ ਕੀ ਕੀ ਤਿਆਰੀ ਕੀਤੀ श्री मुक्तेश्वर महादेव से मंदिर में धर्मचार्य की तरफ से इस बार सभी को महाशिवरात्रि की हार्दिक शुभकामनाएं जो कि इस बार 26 फरवरी को बड़ी धूमधाम से मनाई जा रही है यहाँ पर मंदिर कमेटी के द्वारा और प्रधान चंद्रमो शर्मा के द्वारा सारे कार्यक्रम फिक्स हो गए हैं जिसमें 25 तारीख को सबसे पहले यहाँ पर समाध पूजन उसके बाद संद भोजन और उसके बाद यहाँ की शोभा यात्रा निकाली जाती है जो कि पूरे पिंड में घुमा के फिर चाल मंदिर में आती है और इस बार जो यहाँ पे के जो कार्यक्रम है जो यहाँ पे कार्य प्रकृति पे इस बार जैसे यहाँ पे लंगर हर का लेंडर पड़ रहा है साथ में पीछे माता मंदिर के पीछे भी एक लेंडर पड़ा हुआ है जो हर साल कोई ना कोई कार्य यहाँ पे चलते रहते हैं और हर साल इस बार जो यहाँ पे है सभी से अनुरोध है कि आप आइए अपनी मनोकामना के लिए यहाँ पर जल चढ़ाइए जय भोलेनाथ जी ये भी सुनने में आया कि मंदिर की तरफ से गरीब लड़कियों का की शादी भी की जा रही है अब कितनी लड़कियों की शादी कर चुके हैं यहाँ पे समय समय पे जैसे यहाँ पे जो भी आता है उसकी मंदिर की कमेटी की तरफ से शादी में जितना भी सहयोग होता है साथ में भक्त लोग भी और भी सहयोग करते हैं तो काफ़ी लोग यहाँ पे शादी कर चुके हैं मंदिर की तरफ से ये भी सुनने में आया कि गरीब बच्चों की पढ़ाई का मंदिर की तरफ से हाँ जो बच्चे यहाँ पे होशियार बच्चे हैं और जो मतलब पढ़ाई में फीस नहीं दे सकते उनकी भी यहाँ पर मदद होती है जैसे अचानक कोई बीमार हो गया उसकी भी यहाँ पर मंदिर कमेटी के द्वारा यहाँ पर उनकी मदद की जाती है यहाँ गौशाला भी है उसमें कितनी गाय है गौशाला है तो इसमें यहाँ पे सौ से ऊपर हमारे पे गाय हैं जिसकी रेख मंदिर कपिटी और यहाँ पे जो ट्रस्ट बना हुआ है वो उसकी रेख करती है जैसे कि बताया आप फरवरी शिवरात्रि की जा रही है कितनी की संगत का आने का आने अंदाजा है इस बार संगत तो यह है कि संगत का को कोई अनुमान नहीं है हर साल हमारी संगत बढ़ रही है लंगर भी पहले जैसे पचास साठ लंगर लगते थे इस बार सौ से ऊपर लंगर लग रहे हैं और अच्छी व्यवस्था है अगर कोई दूर से आ रहा है उसके रहने के लिए भी व्यवस्था है ना? हाँ यहाँ पे सारी व्यवस्था है जैसे धर्मशाला है साथ में यहाँ पे टेंट लगाए जाते हैं और मंदिर मंदिर अपने माता मंदिर के ऊपर एक हाल है उसके ऊपर भी व्यवस्था की जाती है साथ में जो यहाँ पे सेवादार सेवा करते हैं समय समय पर उनके लिए भी यहाँ पे अच्छी व्यवस्था है इस बार शिवरात्रि पे जागरण पे कौन आ रहा है इस बार शिवरात्रि के इसमें जागरण में रोशन बंसल जी आ रहे हैं बड़े अच्छे कलाकार हैं बहुत अच्छी सुरली आवेदन की जो शिव भक्त आना चाहते हैं उनको क्या करना चाहते हैं श्री मुनि जी साधाम से यही ये हम प्रार्थना करते हैं कि आप आओ अपनी मनोकामना कामने काम के लिए यहां पर जल चढ़ाओ जय भोलेनाथ जी